ਸਨ ਆਫ ਰਣਜੋਤ ਸਿੰਘ, ਪਿੰਡ ਮਹਿਤੌਰ। ਹਾਂਜੀ, ਮੇਰਾ ਕੁਐਸਚਨ ਹੈ ਜੀ, ਤੁਹਾਨੂੰ 61 62 ਮਤੇ ਇਸ ਏਰੀਏ ਦੇ ਵਿੱਚੋਂ ਰਿਸੀਵਿੰਗ ਕਰਾ ਦਿੱਤੀ ਗਈ ਹੈ ਜੀ, ਤੇ ਮੇਰਾ ਕੁਐਸਚਨ ਇਹ ਆ ਵੀ ਤੁਸੀਂ ਇਸ ਏਰੀਏ ਦੇ ਵਿੱਚ ਮਿੱਲ ਆਪਣੀ ਲਾਉਣੀ ਆ, ਕੀ ਤੁਹਾਡੇ ਕੋਲ ਵੀ ਕੋਈ ਤੁਹਾਡੇ ਹੱਕ 'ਚ ਮਤਾ ਹੈਗਾ ਵੀ ਤੁਹਾਨੂੰ ਕਿਸੇ ਨੇ ਅਲਾਉ ਕਰਿਆ? ਮੈਂ ਇਹ ਪੁੱਛਣਾ ਚਾਹੁੰਦਾ ਵੀ ਕੀ ਹੈ, ਜਵਾਬ ਦਿਓ।
ਕੋਈ ਜਵਾਬ ਨਹੀਂ ਹੈ।
ਆਬਜੈਕਸ਼ਨ ਹੈ ਜੀ ਮੇਰਾ ਇਹ, ਮੈਂ ਤੁਹਾਨੂੰ ਪੁੱਛ ਰਿਹਾ ਸਰ, ਜਵਾਬ ਦਿਓ।
ਬਦਲਾ
ਨਹੀਂ ਸਰ, ਜਵਾਬ ਨਹੀਂ ਆਇਆ, ਨੇੜੇ ਮਾਈਕ ਲਾ ਕੇ।
जमीन ली थी तो भोगरा और बस्ती गुजरान दोनों ने इसके फेवर में मते डाले थे, उसके बाद हमने जमीन ली।
ਨਹੀਂ ਨਹੀਂ, ਉਹ ਅੰਡਰ ਪ੍ਰੋਸੈਸ।
नहीं, वही है उसमें, तो उसी के बाद जमीन मिली।
ਅੱਜ ਦੀ ਡੇਟ ਵਿੱਚ ਹੁਣ ਤੁਹਾਨੂੰ 62 ਮਤੇ ਦੇ ਦਿੱਤੇ ਗਏ ਨੇ। ਅੱਜ ਦੀ ਡੇਟ 'ਚ ਤੁਹਾਡੇ ਕੋਲ ਕੋਈ ਪੰਚਾਇਤ ਦਾ ਜਾਂ ਗ੍ਰਾਮ ਸਭਾ ਦਾ ਮਤਾ ਹੈ ਤੁਹਾਡੇ ਕੋਲ ਜਾਂ ਨਹੀਂ?
ऐसा है जी, जब हमने जमीन ली थी तो दोनों चीज जो थी, ਹਾਈ ਕੋਰਟ से भी वो हुआ था हमारा, आप ਹਾਈ ਕੋਰਟ से गए थे।
ਪੰਜਾਬੀ ਚ ਦੱਸ
ਤੇ ਮੇਰਾ ਇਤਰਾਜ਼ ਨੋਟ ਕਰਿਆ ਜਾਵੇ। ਤੇ ਨੰਬਰ 2, ਇੱਕ ਮਿੰਟ। ਹਾਂਜੀ ਮੈਡਮ, ਦੂਜੀ ਸਾਰੇ ਇਹਨਾਂ ਨੂੰ ਆਪਣੇ ਆਪਣੇ ਇਤਰਾਜ਼ ਦੱਸ ਦਿੱਤੇ ਗਏ ਨੇ। ਇੱਕ ਇਹਨਾਂ ਨੂੰ ਦੂਰ ਤੋਂ ਆਏ ਆ, ਏਰੀਏ ਦੇ ਵਜੋਂ ਸਲਾਹ ਵੀ ਦੇਣੀ ਚਾਹੀਦੀ ਆ। ਮੈਂ ਸਲਾਹ ਵੀ ਦਿੰਦਾ ਵੀ ਜਿਹੜੇ ਟਾਈਮ ਤੋਂ ਇਹਨਾਂ ਨੇ ਜ਼ਮੀਨ ਰਿਕੁਆਇਰ ਕਰੀ ਹੈ ਜਾਂ ਜ਼ਮੀਨ ਜਿੱਦਾਂ ਕਰਕੇ ਵੀ ਇਹਨਾਂ ਨੇ ਜ਼ਮੀਨ ਖਰੀਦੀ ਆ, ਉਹ ਤੋਂ ਤਿੱਗਣੇ ਰੇਟ ਹੋ ਗਏ ਨੇ, ਵੇਚ ਕੇ ਇੱਥੇ ਤੇ ਲੰਘ ਜਾਣ। ਅੱਜ ਜਿਹੜਾ ਇਹ ਤੁਹਾਨੂੰ ਦਿਖ ਰਿਹਾ ਸਿਰਫ ਟ੍ਰੇਲਰ ਆ, ਠੀਕ ਆ?
ਸਹੀ ਗੱਲ ਹੈ ਜੀ, ਜਮਾ ਸਹੀ।
ਲੰਘ ਜਾਓ, ਕਿਤੇ ਹੋਰ ਪਾਸੇ ਚਲੇ ਜਾਓ। ਇਹ ਅਸੀਂ
ਹੈਲੋ, ਹੈਲੋ।
ਇੱਕ ਮਿੰਟ ਜੀ, ਦੇਖੋ ਪੜ੍ਹੇ ਲਿਖੇ ਬੰਦੇ ਦਾ ਫਰਕ ਹੁੰਦਾ। ਹੁਣੇ ਮੈਡਮ ਨੇ ਗੱਲ ਕਹੀ ਬਈ ਜੇ 10 ਬੰਦੇ ਹੱਥ ਖੜੇ ਵੀ ਕਰ ਲੈਣਗੇ ਤਾਂ ਵੀ ਕੋਈ ਫਰਕ ਪੈਣ ਨਹੀਂ ਲੱਗਿਆ। ਤੁਸੀਂ ਹੱਥ ਥੱਲੇ ਕਰ ਲਓ। ਮਿੱਲ ਦੇ ਮੁਲਾਜ਼ਮ ਤੇ ਅਸੀਂ ਦੇਖ ਲਿਆ, ਉਹ ਰਿਕਾਰਡਿੰਗ ਦੇ ਵਿੱਚ ਆ ਗਿਆ। ਤੁਸੀਂ ਹੁਣ ਧਿਆਨ ਨਾਲ ਸੁਣ ਕੇ ਫੇਰ ਗੱਲ ਕਰਿਓ। ਆ ਲਓ ਜੀ।
ਇੱਧਰ ਮੂੰਹ ਕਰੋ, ਇੱਧਰ। ਤੂੰ ਫੇਰ ਯਾਰ, ਤੂੰ ਤਾਂ ਬਹਿ ਜਾ ਯਾਰ।
ਤੇ ਹੁਣ ਦੁਬਾਰੇ ਜਿਹੜਾ ਮਿੱਲ ਦੇ ਵਿੱਚ ਵਿਰੋਧ ਵਿੱਚ ਨੇ, ਉਹ ਹੱਥ ਖੜੇ ਕਰੋ। ਠੀਕ ਹੈ ਬਾਈ ਜੀ, ਪਲੀਜ਼ ਹੁਣ ਬੈਠਣ ਦੀ ਕਿਰਪਾ ਕਰੋ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬੈਠ ਜਾਓ।